ਦੋ ਵੱਖਰੇ ਵੱਖਰੇ ਸ਼ਬਦ ਆ, ਰਵਿਦਾਸੀਆ ਔਰ ਰਾਮਦਾਸੀਆ। ਰਵਿਦਾਸੀਆ ਤੇ ਸਿੱਧਾ ਹੀ ਹਿਸਾਬ ਆ ਕਿ ਰਵਿਦਾਸ ਮਹਾਰਾਜ ਤੋਂ ਇਹ ਸ਼ਬਦ ਜੁੜਦਾ ਨਾਲ ਰਵਿਦਾਸੀਆ ਕੌਮ ਹੈ ਨਾ। ਤੇ ਇੱਕ ਤੁਸੀਂ ਸ਼ਬਦ ਕਹਿੰਦੇ ਆ ਕਿ ਸਿੱਖ ਰਾਮਦਾਸੀਆ, ਇਹ ਮੈਨੂੰ ਵੀ ਪਹਿਲਾਂ ਪਤਾ ਨਹੀਂ ਸੀਗਾ। ਇੱਕ ਗ੍ਰੰਥ ਮੈਂ ਪੜ੍ਹਦਾ ਸੀਗਾ, ਉਹਦੇ ਵਿੱਚ ਮੈਂ ਇੱਕ ਗੱਲ ਪੜ੍ਹੀ, ਤੁਸੀਂ ਵੀ ਦੱਸਿਓ, ਮੈਂ ਇਹਦੀ ਪੁਸ਼ਟੀ ਤਾਂ ਨਹੀਂ ਕਰਦਾ ਕਿਉਂਕਿ ਕੁਝ ਗੱਲਾਂ ਬਾਰੇ ਕਈ ਚੀਜ਼ਾਂ ਪ੍ਰਚਲਿਤ ਹੁੰਦੀਆਂ। ਮੈਂ ਪੜ੍ਹਿਆ ਕਿ ਗੁਰੂ ਰਾਮਦਾਸ ਜੀ ਦੇ ਵੇਲੇ ਸਰੋਵਰ ਦੀ ਜਦੋਂ ਖੁਦਾਈ ਹੋ ਰਹੀ ਸੀ, ਕੁਝ ਜਾਤ ਅਭਿਮਾਨੀਆਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਅਸੀਂ ਇਹ ਨੀਚ ਜਾਤਾਂ ਦੇ ਨਾਲ ਸਰੋਵਰ ਨਹੀਂ ਪੱਟਣਾ। ਮਹਾਰਾਜ ਨੇ ਉਹਨਾਂ ਨੂੰ ਕਿਹਾ ਤੁਸੀਂ ਵੱਖਰਾ ਸਾਈਡ ਤੇ ਪੱਟ ਲਓ, ਥੋੜਾ ਪਰੇ ਹਟ ਕੇ ਪੱਟੀ ਜਾਓ ਉਹਨਾਂ ਤੋਂ। ਸਮਝਾਉਣਾ ਚਾਹੁੰਦੇ ਸੀ ਗੁਰੂ ਸਾਹਿਬ। ਖੈਰ ਕਹਿੰਦੇ ਉਹਨਾਂ ਲੋਕਾਂ ਨੂੰ, ਅਭਿਮਾਨੀਆਂ ਨੂੰ ਕੋੜ ਹੋ ਗਿਆ ਸੀ। ਇਹ ਉਸ ਗ੍ਰੰਥ ਵਿੱਚ ਮੈਂ ਪੜ੍ਹਿਆ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ। ਕਹਿੰਦੇ ਫਿਰ ਉਹਨਾਂ ਨੂੰ ਕੋੜ ਹੋ ਗਿਆ, ਫਿਰ ਮਹਾਰਾਜ ਕੋਲ ਆਏ। ਗੁਰੂ ਸਾਹਿਬ ਨੇ ਦੱਸਿਆ, ਕਹਿੰਦੇ ਜਾਤ ਅਭਿਮਾਨ ਕਰਕੇ ਹੋਇਆ, ਤਾਂ ਉਹਨਾਂ ਤੋਂ ਮਾਫੀ ਮੰਗੋ ਜਾ ਕੇ। ਕਹਿੰਦੇ ਜਿਹੜਾ ਉਹਨਾਂ ਦੇ ਮੁਖੀ ਸੀਗੇ ਦੋ ਭਰਾ, ਉਹਨਾਂ ਤੋਂ ਕਹਿੰਦੇ ਕਿ ਮਾਫੀ ਮੰਗੋ, ਔਰ ਕਹਿੰਦੇ ਜਦੋਂ ਪਸੀਨੇ ਨਾਲ ਭਿੱਜੇ ਹੋਣਗੇ ਨਾ ਸੇਵਾ ਕਰਕੇ, ਉਹਨਾਂ ਨੂੰ ਜਿਹੜਾ ਗਲੇ ਲਗਾਊਗਾ ਉਹ ਠੀਕ ਹੋਊਗਾ, ਦੂਸਰਾ ਨਹੀਂ ਹੋਊਗਾ। ਇਦਾਂ ਹੀ ਹੋਇਆ। ਫਿਰ ਉਹਨਾਂ ਬਹੁਤ ਸੇਵਾ ਕੀਤੀ ਉਹ ਜਿੰਨੇ ਵੀ ਸਿੱਖ ਸੀਗੇ। ਗੁਰੂ ਸਾਹਿਬ ਨੇ ਉਹਨਾਂ ਨੂੰ ਵਰ ਦਿੱਤਾ ਸੀਗਾ ਰਾਮਦਾਸੀਆ, ਉੱਥੋਂ ਕਹਿੰਦੇ ਜੁੜਿਆ। ਮੈਂ ਇਹ ਗ੍ਰੰਥ ਦੇ ਵਿੱਚ ਪੜ੍ਹਿਆ ਇਸ ਤਰ੍ਹਾਂ ਕਿ ਗੁਰੂ ਰਾਮਦਾਸ ਜੀ ਤੋਂ ਇਹ ਨਾਮ ਜੁੜਿਆ, ਕਿਉਂਕਿ ਦੋਨੇ ਸ਼ਬਦ ਕਈ ਵਾਰੀ ਅਸੀਂ ਇਕੱਠੇ ਕਰ ਦਿੰਦੇ ਹੈ, ਤਾਂ ਚਲੋ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਉਦਾਂ ਕਹਿਣਾ ਕਿ ਇਹ ਸ਼ਬਦ ਬਹੁਤ ਬਾਅਦ ਚ ਜੁੜਦਾ, ਕਿਉਂਕਿ ਰਵਿਦਾਸ ਮਹਾਰਾਜ ਬਹੁਤ ਪਹਿਲਾਂ ਹੋਏ ਆ। ਰਵਿਦਾਸੀਆ ਸ਼ਬਦ ਪਹਿਲਾਂ ਤੋਂ ਹੀ ਨਾਲ ਜੁੜਿਆ ਹੋਇਆ, ਇਹ ਬਾਅਦ ਵਿੱਚ ਵੱਖਰਾ ਸ਼ਬਦ ਐਡ ਹੁੰਦਾ। ਸ਼ਬਦ ਦੇ ਵਿੱਚ ਥੋੜਾ ਅੰਤਰ ਆ ਨਾ ਰਾਮਦਾਸੀਆ ਤੇ ਰਵਿਦਾਸੀਆ 'ਚ। ਹੈ ਤਾਂ ਚਲੋ ਸਾਰੇ ਮਹਾਰਾਜ ਦੀ ਕੌਮ ਹੀ ਆ ਸਾਰੀ।